ਇਹ ਸਾਡੀ ਟ੍ਰੈਜਡੀ ਹੈ। ਨਹੀਂ ਤਾਂ ਇਹ 50 ਸਾਲ ਜ਼ਮੀਨ ਵਾਹੀ ਹੋਵੇ, ਇਹ ਜ਼ਮੀਨ ਦੀ ਸਾਡੇ ਨਾਲ ਗਰਦੌਰੀ ਨਾ ਹੋਵੇ। 50 ਤੋਂ ਵੀ 70 80 ਸਾਲ, ਜਿਉਂ 1911 ਦਾ ਇਹ ਜ਼ਮੀਨ ਛੱਡੀ ਆ ਨਹਿਰ ਮਹਿਕਮੇ ਨੇ, ਤੇ ਇਸ ਜ਼ਮੀਨ ਨੂੰ ਦੇਖਿਆ ਹੀ ਨਹੀਂ ਕਦੇ। ਤੇ ਅਸੀਂ ਗਰਦੌਰੀ ਸਾਡੇ ਬੰਦੇ ਵਾਹੀ ਗਏ ਆ, ਬਾਤ ਕਰ ਲਈ, ਸਭ ਕੁਝ ਕਰ ਲਿਆ, ਗਰਦੌਰੀ ਨਹੀਂ ਕਰਾਈ। ਇਹ ਸਾਡੀ ਟ੍ਰੈਜਡੀ ਹੈ। ਇਹ ਵੀ ਸਾਡੀ ਇਹੋ ਟ੍ਰੈਜਡੀ ਹੈ ਵੀ ਕੇਸ ਕਰਕੇ ਜਿਹੜਾ ਥੋੜਾ ਬੰਦਾ ਜਾਣਨ ਵਾਲਾ ਇਹ ਆਪਣਾ ਸਕੱਤਰ ਸਿੰਘ, ਇਹ ਆਪਣੇ ਬੇਟਿਆਂ ਕੋਲ ਕੈਨੇਡਾ ਚਲ ਗਿਆ, ਸਾਲ ਭਰ ਆਇਆ ਜੀ। ਇੱਕ ਮਿੰਟ, ਇੱਕ ਮਿੰਟ, ਮੈਡਮ, ਗੱਲ ਤੇ ਸੁਣ ਲਓ।
ਮੇਰੀ ਗੱਲ ਸੁਣੋ ਸਰ, ਤੁਸੀਂ ਆਪਣੀ ਗੱਲ ਕਰ ਰਹੇ ਨਾ, ਆਪਾਂ ਦਫ਼ਤਰ ਦੀ ਗੱਲ ਕਰੀਏ, ਜਿਹੜੇ ਕਾਗਜ਼ ਦੀ ਗੱਲ ਕਰੀਏ। ਤੁਹਾਡੇ ਕੋਲੇ ਕਾਗਜ਼ 2022 ਦਾ।
ਨਹੀਂ ਯਾਰ, ਅਸੀਂ ਤਾਂ ਹੋ ਗਿਆ।
ਇਹ 2000 ਤੁਸੀਂ
ਆਰਡਰ ਭਾਵੇਂ 2022 ਦਾ ਹੀ ਹੋਇਆ ਹੈ।
ਇਹ ਜਿਹੜਾ ਆਰਡਰ ਹੈ ਨਾ, ਇਹ ਇਹਨੂੰ ਆਪਾਂ ਮੰਨ ਲੈਂਦੇ ਹਾਂ।
ਸਾਨੂੰ ਆਰਡਰ ਇਹ ਹੁਣ ਮਿਲਿਆ। ਜੇ ਸਾਡੇ ਕੋਲ 2022 ਦਾ ਹੀ ਆਰਡਰ ਹੁੰਦਾ ਸੀ ਤੇ ਅੱਗੀ ਵਾਲਾ ਪਹਿਲਾਂ ਆਏ, ਅਸੀਂ ਉਦੋਂ ਦਾ ਤੁਹਾਨੂੰ ਦਿੰਦੇ।
ਚਲੋ ਉੱਤੇ ਡੇਟ ਪਈ ਆ, ਉਹਦੇ
ਆਹੋ,
ਆਹ ਤਰੀਕ ਪਈ ਆ ਨਾ,
ਆਪਾਂ ਨੂੰ ਜੋ ਤਰੀਕ ਹੈਗੀ ਉਹੀ ਮੰਨਣਾ ਪੈਣਾ ਕਿ 22 ਦਾ ਹੀ ਆ।
ਉਹ ਮੰਨਣਾ ਪੈਣਾ।
ਮੰਨ ਲਿਆ ਨਾ ਚਲੋ।
ਨਹੀਂ ਨਹੀਂ, ਆਰਡਰ ਤੇ ਜਦੋਂ ਵੀ ਲਓਗੇ ਉਸ ਡੇਟ 'ਚ ਹੀ ਮਿਲਣਾ ਹੈ।
ਇਹਦਾ ਮਤਲਬ ਤੁਹਾਡੇ ਕੋਲ ਜਿਹੜਾ ਕਾਗਜ਼ ਹੁਣ 2025 ਚੱਲਦਾ ਪਿਆ, ਮਤਲਬ 3 ਸਾਲ ਹੋ ਗਏ ਇਹ ਕਾਗਜ਼ ਤੁਹਾਡੇ ਕੋਲ
ਹਾਂਜੀ। ਨਹੀਂ, ਸਾਡੇ ਕੋਲ ਨਹੀਂ ਜੀ,
ਤੁਹਾਡੇ ਆਪਣੇ ਕਿਸਾਨਾਂ ਕੋਲ ਨਾ।
ਨਹੀਂ ਸੀਗਾ, ਕਿਸਾਨਾਂ ਕੋਲ ਵੀ ਨਹੀਂ ਹੈਗਾ। ਜੇ ਜਿੱਦਾਂ ਤੁਸੀਂ ਪਹਿਲੀ ਵਾਰ ਆਏ ਹੋ, ਇਹ ਤਾਂ ਸਾਨੂੰ
ਨਹੀਂ, ਇਹ ਕਾਗਜ਼ ਕਿੱਥੋਂ ਲਿਆ ਤੁਸੀਂ ਹੁਣ ਲੱਭੇ?
ਸਰ, ਕਿੱਥੋਂ ਨਿਕਲਿਆ ਇਹ?
ਨਹੀਂ ਨਹੀਂ, ਸੁਣ ਲਓ ਨਾ ਗੱਲ, ਉਹਦੇ ਕੋਲ ਇਹ ਖਹਿੜਾ ਨਹੀਂ ਛੁੱਟਦਾ ਕਿ ਸਾਨੂੰ ਉਧਰੋਂ ਵੀ ਸਟੇ ਨਹੀਂ ਮਿਲਦਾ। ਤੂੰ ਦੱਸ, ਸਾਡਾ ਇਹ ਕੇਸ ਤੇ ਕੋਈ ਕੀਤਾ, ਉਹਦਾ ਕੀ ਬਣਿਆ? ਉਹਦਾ ਤੁਹਾਡੇ ਆਰਡਰ ਹੋਏ ਪਿਆ
ਮੁਬਾਰਕ ਸਿੰਘ ਜਿਹੜੇ ਵਕੀਲ ਨੇ, ਉਹਨਾਂ ਨੇ ਇਹਨਾਂ ਨੂੰ ਦਿੱਤਾ
ਆਹ ਤੁਹਾਡੇ ਆਰਡਰ ਹੋਏ ਪਿਆ।
ਇਹ ਵਾਲਾ
ਆਰਡਰ। ਉਦੋਂ ਦਾ ਹੋਇਆ, ਕਹਿੰਦੇ ਸਾਨੂੰ ਕਾਪੀ ਹੋਣੀ ਆਰਡਰ।
ਮੈਂ ਬਾਹਰ ਚਲੇ ਗਿਆ ਤੇ ਇਹਨਾਂ ਮਗਰੋਂ ਲਿਆ ਨਹੀਂ ਗਿਆ, ਉੱਧਰ ਗਏ ਨੇ।
ਨਾ, ਜਿਹੜੇ ਵਕੀਲ ਸਾਹਿਬ ਕੋਲ ਤੁਸੀਂ ਉਹਨਾਂ ਨੇ ਲਿਆ, ਲੇਕਿਨ ਪੇਪਰ ਵਕੀਲ ਨੇ ਕਿੱਥੋਂ ਲਿਆ?
ਹਾਂ।
ਉਹਨਾਂ ਕੋਲ ਜਦੋਂ ਦਾ ਆਰਡਰ ਹੋਇਆ ਉਦੋਂ ਦਾ ਹੀ ਲਿਆ ਉਹਨਾਂ ਨੇ। ਉਹਨਾਂ ਦੇ ਦਫ਼ਤਰ ਹੀ ਪਿਆ ਰਿਹਾ, ਉਹਨਾਂ ਦੀ ਫਾਈਲ 'ਚ ਇਹਨਾਂ ਦੀ 'ਚ ਲੱਗਾ ਸੀ।
ਚਲੋ ਚਲੋ,
ਫਿਰ ਉਸ ਤੋਂ ਬਾਅਦ ਕੀ ਕਾਰਵਾਈ ਹੋਈ ਇਹਦੇ ਬਾਰੇ? ਕੀ ਕਾਰਵਾਈ ਕੀਤੀ ਵਕੀਲ ਨੇ ਉਸ ਤੋਂ ਬਾਅਦ? 22 ਤੋਂ ਲੈ ਕੇ 25 ਤੱਕ 3 ਸਾਲ ਕੀ ਕਰਦਾ ਰਿਹਾ ਵਕੀਲ?
ਅਸੀਂ ਗਏ ਨਹੀਂ ਲੈਣ ਆਰਡਰ, ਅਸੀਂ ਵਕੀਲ ਕੋਲ ਆਰਡਰ ਲੈਣ ਹੀ
ਨਹੀਂ, ਇੱਕ ਮਿੰਟ, ਗੱਲ
ਮੈਂ ਬਾਹਰ ਚਲੇ ਗਿਆ,
ਨਹੀਂ ਗਏ।
ਨਾ, ਮੈਂ ਇਹ ਚੀਜ਼ ਇਹਨਾਂ ਨੂੰ ਇਸ ਲਈ ਪੁੱਛ ਕਿਉਂਕਿ ਜਿਹੜਾ ਇਹ ਕੇਸ ਹੈ ਨਾ, ਇਹਦਾ ਇੱਕ ਇਹ ਜਿਹੜਾ ਮੈਟਰ ਆ ਨਾ, ਇਹਦਾ ਇੱਕ ਕੇਸ ਸਿਵਲ ਕੋਰਟ ਅਜਨਾਲਾ ਚ।
ਇਹ ਮਗਰੋਂ ਗਏ ਨਹੀਂ ਗਏ।
ਅਗਲੇ ਅਫਸਰ ਕੋਲ ਕੇਸ ਕਰ, ਇਹ ਵਕੀਲ ਕੋਲ ਚਲੇ ਗਏ ਕੋਲ, ਉਹਨੇ ਇਹਨਾਂ ਦਾ ਸਿਵਲ ਕੋਰਟ ਦੇ ਵਿੱਚ ਕੇਸ ਕਰਾਤਾ।
ਨਹੀਂ, ਜਦ ਤੱਕ ਤੁਸੀਂ ਇਹ ਗੱਲ ਦਾ ਜਵਾਬ ਦਿਓ,
ਸਿਵਲ ਕੋਰਟ 'ਚ ਕੇਸ ਕਰਨਾ ਹੀ ਨਹੀਂ ਬਣਦਾ ਇਹ।
ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਜੇ ਇਹ ਕਾਗਜ਼ ਤੁਹਾਡੇ ਕੋਲ ਜਾਂ ਤੁਹਾਡੇ ਵਕੀਲ ਕੋਲ ਸੀ, ਜਦੋਂ ਤੁਸੀਂ ਸਿਵਲ ਕੋਰਟ ਅਜਨਾਲਾ ਇਹ ਕੇਸ ਕਰਦੇ ਹੋ, ਤੁਸੀਂ ਉੱਥੇ ਇਹ ਕਾਗਜ਼ ਕਿਉਂ ਨਹੀਂ ਪੇਸ਼ ਕੀਤਾ?
ਉਹ ਕੋਈ ਹੋਰ ਵਕੀਲ ਕੋਲ ਨਹੀਂ ਕੀਤਾ ਜੀ। ਉਹ ਵਕੀਲ ਉਹਦੇ ਭੁੱਲ ਹੀ ਗਏ ਜਿਹਨਾਂ ਦਾ ਵਰਸ਼ਨ ਆ
ਨਹੀਂ, ਇਹ ਫਿਰ ਗੱਲ
ਮੈਂ ਬਾਹਰ ਚਲੇ ਗਿਆ,
ਠੀਕ ਹੈ।
ਵੀ ਅਸੀਂ ਉਹ ਵਕੀਲ ਨੂੰ ਮੁੜ ਕੇ ਛੱਡ ਹੀ ਅਸੀਂ ਉਹਦੇ ਕੋਲ
ਇਹਨਾਂ ਨੇ ਬਾਹਰ।
ਚਲੋ ਆਪਾਂ ਸਾਰੇ ਇਹ
ਗਏ ਹੀ ਨਹੀਂ ਗੇ।
ਇੱਕ ਦੂਜਾ, ਇੱਕ ਮਿੰਟ, ਹੁਣ ਜਿਹੜਾ ਇਹ ਪੁਆਇੰਟ ਆ ਨਾ, ਮੈਂ ਇਸ ਤੇ ਆਉਂਦੀ।
ਗੱਲ ਨੂੰ ਕਹੀਏ ਕਿ ਆ ਆਪਣੀ ਇਨਵੈਸਟੀਗੇਸ਼ਨ 'ਚ ਝੂਠਾ ਪਾਇਆ ਗਿਆ। ਹਾਂਜੀ।
ਇਹ ਸਤੰਬਰ ਮਹੀਨਾ ਆ ਨਾ ਤੁਹਾਡਾ, ਸਤੰਬਰ ਮਹੀਨਾ ਦਾ ਲਿਖੀ ਹੋਈ ਹੈ ਤਰੀਕ ਇੱਥੇ।
ਹਾਂਜੀ।
ਜਿਹੜੀ ਕੋਰਟ ਹੁੰਦੀ ਆ ਨਾ, ਉਹ ਜਨਵਰੀ ਮਹੀਨਾ ਜਦੋਂ ਸ਼ੁਰੂ ਹੁੰਦਾ ਨਾ, ਇੱਕ ਮਤਲਬ ਆਪਾਂ ਤਰੀਕ ਸ਼ੁਰੂ ਕਰਦੇ, ਮਤਲਬ ਇੱਕ ਨੰਬਰ ਲੱਗਣਾ ਸ਼ੁਰੂ ਹੋ ਜਾਂਦਾ। ਜੇ ਕੋਈ ਜਨਵਰੀ ਮਹੀਨੇ ਕੋਈ ਵੀ ਕੇਸ ਅਦਾਲਤ ਵਿੱਚ ਦਰਜ ਹੁੰਦਾ ਨਾ, ਉਹ ਇੱਕ ਨੰਬਰ ਲੜੀਵਾਰ ਕੇਸ ਨੰਬਰ 1 ਲਿਖਿਆ ਨਾ ਜਾ ਕੇ ਸਤੰਬਰ ਮਹੀਨੇ 'ਚ, ਸਤੰਬਰ ਮਹੀਨੇ ਦੇ ਵਿੱਚ ਇਸ ਦਰਖਾਸਤ ਦੇ ਉੱਪਰ ਜਾਂ ਇਸ ਆਰਡਰ ਦੇ ਉੱਪਰ ਇੱਕ ਲੱਗਣਾ ਪੋਸੀਬਲ ਹੀ ਨਹੀਂ ਹੈਗਾ ਨਾ।
ਇੱਕ ਤੋਂ ਸਤੰਬਰ ਚ ਕਿੱਦਾਂ ਇੱਕ ਨੰਬਰ ਆ ਸਕਦਾ?
ਇਹ ਮਤਲਬ ਇਹ ਜਿਹੜੇ ਵੀ ਬੰਦੇ ਨੇ ਆਪਣਾ ਦਿਮਾਗ ਅਪਲਾਈ ਕਰਕੇ ਬਣਾਉਣਾ, ਆਪਣੀ ਕਾਗਜ਼ ਬਣਾਉਣ ਲਈ ਵੀ ਦਿਮਾਗ ਚਾਹੀਦਾ, ਬਟ ਉਹ ਇੱਥੇ ਉਹ ਗਲਤੀਆਂ ਕਰ ਚੁੱਕੇ, ਠੀਕ ਹੈ ਨਾ? ਉਹਨੂੰ ਨਹੀਂ ਸੀ ਪਤਾ ਕਿ ਕੋਰਟ ਦੇ ਵਿੱਚ ਜਿਹੜਾ ਇੱਕ ਨੰਬਰ ਹੈ ਉਹ ਜਨਵਰੀ ਮਹੀਨੇ 'ਚ ਲੱਗਦਾ, ਨਾ ਕਿ ਸਤੰਬਰ ਮਹੀਨੇ 'ਚ ਲੱਗਦਾ। ਮੈਂ ਤਾਂ ਕਹਿ ਰਹੀ ਹਾਂ ਕਿ ਪ੍ਰਧਾਨ ਜੀ, ਤੁਸੀਂ ਵੀ ਸੱਚਾਈ ਦਾ ਸਾਥ ਦਿਓ।
ਨਹੀਂ ਤਾਂ
ਠੀਕ ਹੈ, ਜੇ ਇਹ ਤੁਹਾਡਾ ਕਾਗਜ਼ ਸੱਚਾ ਹੋਵੇ ਨਾ, ਸਹੀ ਹੋਵੇ, ਤਾਂ ਅਸੀਂ ਕਿਉਂ ਚਾਹੀਏ ਕਿ ਆਪਾਂ ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਲਈਏ? ਅਸੀਂ ਤਾਂ ਆਪ ਤੁਹਾਡਾ ਉੱਤੇ ਨਹੀਂ ਲੈਂਦੇ ਜੇ ਤੁਸੀਂ ਸਹੀ ਹੋਵੋ। ਪਰ ਤੁਹਾਡਾ ਜਿਹੜਾ ਇਹ ਕਾਗਜ਼ ਆ ਨਾ, ਇਹਦੀ ਪ੍ਰਤੱਖ ਆ, ਬਹੁਤ ਸਾਰੀਆਂ ਇਹਦੇ ਵਿੱਚ ਕਮੀਆਂ, ਠੀਕ ਹੈ? ਹੁਣ ਇਹਦੇ ਵਿੱਚ
ਆ ਸਾਈਨ ਜਿਹੜੇ ਇਹੋ ਜਿਹੇ ਉਹਨਾਂ ਦੇ ਸਾਈਨ ਕਿਤੇ ਹੀ
ਨਹੀਂ, ਉਹ
ਅੱਜ ਬਾਨੀ ਦਾ
ਹਾਂ, ਸਾਈਨ। ਬਾਕੀ ਇਹ ਜਿਹੜਾ ਤੁਹਾਡਾ ਨੰਬਰ ਲੱਗਿਆ ਹੋਇਆ, ਰੀਡਰ ਦਾ ਨੰਬਰ ਹੈ 47 ਨੰਬਰ, ਇਹ ਵੀ ਜਿਹੜਾ 47 ਨੰਬਰ ਇਸ ਤਰੀਕ ਦਾ ਨੰਬਰ ਹੀ ਨਹੀਂ 27 ਨੰਬਰ, ਠੀਕ ਹੈ? ਇਹ ਚਿੱਠੀ ਨਿਕਲੀ ਨਹੀਂ ਹੋਈ। ਸਾਨੂੰ ਕੋਈ ਦਿੱਕਤ ਨਹੀਂ ਹੈ, ਜੇ ਕਾਗਜ਼ ਸਹੀ ਹੋਵੇ ਤਾਂ ਵੈਲ ਐਂਡ ਗੁੱਡ, ਠੀਕ ਹੈ। ਬਟ ਇਹ ਸਭ ਤੋਂ ਵੱਡੀ, ਜਿਹੜੇ ਵੀ ਬੰਦੇ ਨੇ ਕਾਗਜ਼ ਤਿਆਰ ਕੀਤਾ ਨਾ, ਆਹ ਕੇਸ ਨੰਬਰ 1 ਆ, ਤਾਂ ਮਾਨਯੋਗ ਹਾਈ ਕੋਰਟ ਵੀ ਉਹਨਾਂ ਦੇ ਧਿਆਨ 'ਚ ਵੀ ਆਪਾਂ ਲਿਆਵਾਂਗੇ, ਉਹਨਾਂ ਨੇ ਵੀ ਪਹਿਲੀ ਵਾਰ ਸਾਡੀ ਗੱਲ। ਠੀਕ ਹੈ, ਸੋ ਇਹ ਬਹੁਤ ਸਾਰੇ ਪੁਆਇੰਟ ਆ ਜਿੱਥੇ ਕਿ ਇਹ ਆਪਣਾ ਜਿਹੜਾ ਕਾਗਜ਼ ਆ ਉਹ ਗਲਤ ਸਾਬਿਤ ਹੁੰਦਾ, ਫਰਜ਼ੀ ਸਾਬਿਤ ਹੁੰਦਾ। ਇਹ ਆਪਾਂ ਬਾਅਦ ਤਫਤੀਸ਼ ਕਰਾਂਗੇ ਕਾਗਜ਼ ਕਿਹਨੇ ਤਿਆਰ ਕੀਤਾ। ਜੇ ਉਹ ਵਕੀਲ ਵੀ ਗਲਤ ਕਾਗਜ਼ ਤਿਆਰ ਕਰਕੇ ਹਨਾ ਸਾਡੇ ਕਿਸਾਨਾਂ ਨੂੰ ਗੁੰਮਰਾਹ ਕਰਦਾ ਪਿਆ, ਮਹਿਕਮੇ ਨੂੰ ਗੁੰਮਰਾਹ ਕਰਦਾ ਪਿਆ, ਸਰਕਾਰ ਨੂੰ, ਤਾਂ ਉਹਦੇ ਉੱਪਰ ਵੀ ਕਾਰਵਾਈ ਹੋਣੀ। ਠੀਕ ਹੈ, ਬਟ ਉਹ ਬਾਅਦ ਦੀ ਗੱਲ ਹੈ।
ਤੁਸੀਂ ਕਹਿੰਦੇ ਹੋ ਕਿ ਉਹ ਸ਼ਰਮਾ ਸਾਹਿਬ ਰਿਫਿਊਜ਼ ਕਰ ਗਏ ਨੇ, ਉਹ ਉਹਨਾਂ ਨੂੰ ਕੋਈ ਰਿਟਨ,
ਹਾਂਜੀ।
ਮਤਲਬ ਕੋਈ ਰਿਟਨ ਉਹਨਾਂ ਨੇ ਦਿੱਤਾ ਵੀ ਮੈਂ ਇਹ ਗੱਲ ਤੋਂ, ਇਹ ਮੇਰੇ ਆਰਡਰ ਨਹੀਂ ਹੈ, ਮੇਰੇ ਸਾਈਨ ਨਹੀਂ ਹੈ?
ਨਹੀਂ, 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 ਮਨਾ ਕਰ ਦਵਾਂਗੇ।
ਹਾਂਜੀ।
ਰਿਟਨ ਨਹੀਂ ਆ, ਵਰਬਲੀ ਗੱਲ ਹੋਈ ਆ।
ਰਿਟਰਨ ਵੀ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ, ਰਿਟਰਨ ਵੀ ਕਰ ਲਾਂਗੇ ਅਸੀਂ, ਵਕੀਲ ਤੋਂ ਵੀ ਲਵਾਂਗੇ।
ਰਿਟਨ ਚ ਵੀ ਜਦੋਂ ਹੈਗੀ ਆ ਤੇ ਦੇ ਦੇ।
ਸਮਝ ਨਹੀਂ ਆਇਆ ਹੋਊਗਾ। ਨਵੰਬਰ ਤੱਕ ਸਾਰੀ ਕੋਰਟ ਵਿਹਲੀ ਥੋੜਾ ਬੈਠੀ ਰਹੀ ਹੋਊਗੀ। ਸਤੰਬਰ ਜਾ ਕੇ ਪਹਿਲਾ ਕੇਸ ਲੱਗਣ ਲੱਗਾ।
ਇਹ ਆਰਡਰ ਉਹਨੇ, ਇਹ ਆਰਡਰ ਸੇਲਸ ਦੇ ਕੇਸ ਜਿਹੜੇ ਆ, ਇੱਕ ਇੱਕ ਮਿੰਟ ਜੀ, ਸੇਲਸ ਦੇ ਕੇਸ ਜਿਹੜੇ ਨੇ ਉਹ ਬਹੁਤ ਘੱਟ ਆਉਂਦੇ ਨੇ।
ਤੇ ਕੋਈ ਬੰਦੇ ਦੇ ਦਿਮਾਗ 'ਚ ਤੇ ਗੱਲ ਹੋਰ ਜੇ ਨਹੀਂ ਪ੍ਰਧਾਨ ਜੀ, ਮੇਰੀ ਗੱਲ ਸੁਣੋ, ਜਿਹੜੀ ਇਹ ਨਾ ਇੱਕ
ਉਹਦੇ ਜਿਹਨੂੰ ਕਿਉਂਕਿ ਪਿਛਲੇ 3 ਸਾਲ ਤੋਂ ਆ ਰਹੇ, ਇਹਨਾਂ ਨੂੰ ਜੱਬ ਪਿਆ, ਇਹ ਫੇਰ ਗਿਆ।
ਜਦੋਂ ਦਾ ਇਹਨਾਂ ਨੂੰ, ਜਦੋਂ ਦੀ ਨਵੀਂ ਸਰਕਾਰ ਬਣੀ ਹੈ, ਉਦੋਂ ਦੇ ਹੀ ਪਹਿਲਾਂ ਨਿਸ਼ਾਨਦੇਹੀ ਲੈ
Settlement of Landless Marginal and Small Occupant Farmers।
ਹਾਂਜੀ।
ਇਸ ਐਕਟ ਦੇ ਤਹਿਤ ਜਿਹੜੇ ਐਸਡੀਐਮ ਹੋਣਗੇ, ਉਹ ਅਲਾਟਮੈਂਟ ਕਮਿਸ਼ਨਰ ਨੇ।
ਹਾਂਜੀ।
ਮਤਲਬ ਉਹ ਅਲਾਟਮੈਂਟ ਕਮਿਸ਼ਨਰ ਦੀਆਂ ਪਾਵਰਾਂ ਵਰਤ ਕੇ ਇਸ ਕਾਗਜ਼ ਨੂੰ ਸਾਈਨ ਕਰ ਸਕਦੇ ਆ।
ਹਾਂਜੀ।
ਠੀਕ ਹੈ, ਉਹ ਵੀ 2 ਸਾਲ ਦਾ ਸਮਾਂ ਸੀ। 2021 ਦੇ ਵਿੱਚ ਇਹ ਐਕਟ ਲਾਗੂ ਹੋਇਆ ਸੀ ਤੇ ਸਰਕਾਰ ਨੇ 2 ਸਾਲ ਦੀ ਪਾਲਿਸੀ ਬਣਾਈ ਸੀ ਕਿ 2 ਸਾਲ ਦੇ ਵਿੱਚ ਜਿਹਨੇ ਐਪਲੀਕੇਸ਼ਨ ਦਾਇਰ ਕਰਨੀ ਹੈ ਕਰੇ। ਠੀਕ ਹੈ, ਤੇ ਐਸਡੀਐਮ ਬਤੌਰ ਅਲਾਟਮੈਂਟ ਕਮਿਸ਼ਨਰ ਉਹਨੇ ਸਾਈਨ ਕਰਨਾ ਸੀ। ਹੁਣ ਇਹ ਜਿਹੜਾ ਤੁਹਾਡਾ ਕਾਗਜ਼ ਹੈ ਨਾ, ਇਹਦੇ ਉੱਪਰ ਲਿਖਿਆ ਹੋਇਆ ਐਸਡੀਐਮ ਕਮ ਸੇਲਸ ਕਮਿਸ਼ਨਰ। ਜੇ ਐਸਡੀਐਮ ਨੇ ਸਾਈਨ ਕਰਨਾ ਸੀ ਨਾ, ਉਹਨਾਂ ਨੇ, ਮੈਂ ਵੀ ਜੇ ਸਾਈਨ ਕਰਨੇ ਹੁੰਦੇ ਤਾਂ ਮੈਂ ਆਪਣਾ ਐਕਟ ਪੜ੍ਹ ਕੇ ਮੈਨੂੰ ਪਤਾ ਸੀ, ਪਤਾ ਹੋਣਾ ਸੀ ਕਿ ਮੈਂ ਬਤੌਰ ਅਲਾਟਮੈਂਟ ਕਮਿਸ਼ਨਰ ਸਾਈਨ ਕਰਨਾ, ਨਾ ਕਿ ਬਤੌਰ ਸੇਲਸ ਕਮਿਸ਼ਨਰ। ਜਿਹੜਾ ਇਹ ਸੇਲਸ ਕਮਿਸ਼ਨਰ ਦਾ ਐਸਡੀਐਮ ਨੂੰ ਅਹੁਦਾ ਮਿਲਿਆ ਸੀ, ਇਹ ਮਿਲਿਆ ਸੀਗਾ 1975-76 ਦੇ ਦੌਰਾਨ। ਇਹ।